ਮੰਮੀ, ਮੰਮੀ, ਤੁਹਾਡੇ ਨਾਲ ਗੱਲ ਕਰਨੇ ਆ, ਕੀ ਗੱਲ ਹੋਈ ਆ?
ਜੀਜੂ, ਮੈਂ ਤੁਹਾਨੂੰ ਸਾਰੀ ਗੱਲ ਦੱਸਦੀ ਹਾਂ।
ਮੇਰੀ ਗੱਲ ਸੁਣ, ਤੇਰੇ ਨਾਲ ਮੇਰੀ ਕੋਈ ਗੱਲ ਨਹੀਂ ਤੇ ਨਾ ਮੇਰਾ ਤੇਰੇ ਨਾਲ ਕੋਈ ਲਾਕਾ ਦਿੱਕਾ ਵਾ। ਮੇਰੇ ਨਾਲ ਗੱਲ ਨਾ ਕਰ ਤੂੰ, ਮੈਂ ਮੰਮੀ ਨਾਲ ਗੱਲ ਕਰਨੇ ਆ। ਮੰਮੀ।
ਪਰ ਮੇਰੀ ਗੱਲ ਤਾਂ ਸੁਣੋ ਜੀਜੂ, ਮੈਂ ਤੁਹਾਨੂੰ ਸਾਰੀ ਗੱਲ ਦੱਸਦੀ ਹਾਂ।
ਉਹ ਕੀ ਗੱਲ ਦੱਸ ਰਹੀ ਤੂੰ? ਕੀ ਜੀਜੂ ਜੀਜੂ ਕਰੀ ਨਹੀਂ, ਮੈਂ ਕੋਈ ਗੱਲ ਨਹੀਂ ਕਰਨੀ ਤੇਰੇ ਨਾਲ, ਤੂੰ ਆਪਣਾ ਕੰਮ ਕਰ ਜਾ ਕੇ, ਠੀਕ ਆ? ਮੈਂ ਮੰਮੀ ਨਾਲ ਗੱਲ ਕਰਨ ਦਿਆ ਵਾਂ।
ਪਰ ਮੇਰੀ ਗੱਲ ਤਾਂ ਸਮਝਣ ਦੀ ਕੋਸ਼ਿਸ਼ ਕਰੋ।
ਮੈਂ ਕੋਈ ਗੱਲ ਨਹੀਂ ਸੁਣੀ, ਤੂੰ ਚੱਲ। ਮੰਮੀ, ਤੁਸੀਂ ਮੈਨੂੰ ਹੁਣ ਜੀਣ ਦੇਣਾ ਕਿ ਨਹੀਂ ਜੀਣ ਦੇਣਾ, ਸੱਚੀ ਦੱਸੋ।
ਨਹੀਂ, ਤੈਨੂੰ ਮੈਂ ਕੀ ਕਹਿਣ ਡਈ? ਹੈ?
ਮੇਰੀ ਗੱਲ ਸੁਣੋ, ਉਹ ਕੀ ਕਿਹਾ ਉਹਨੂੰ? ਉਹ ਵਿਚਾਰੀ ਰੋਂਦੀ ਬਾਹਰ।
ਉਹ ਆਪਣੀ ਕਿਸਮਤ ਨੂੰ ਰੋਣ ਡਈ ਆ, ਮੈਨੂੰ ਨਹੀਂ ਰੋਣ ਡਈ। ਸਮਝ ਲੱਗੀ?
ਉਹ ਕਿਸਮਤ ਨੂੰ ਨਹੀਂ ਰੋਂਦੀ।
ਹਾਂ, ਕਿ ਮੈਨੂੰ ਰੋਣ ਡਈ ਆ?
ਮੈਂ ਯਾਰ ਮੇਰੀ ਗੱਲ ਸੁਣੋ।
ਕਿਸਮਤ ਨੂੰ ਰੋਣ ਡਈ ਤੇ। ਮੇਰੀ ਸੁਣ ਗੱਲ, ਚੁੱਪ ਕਰਕੇ ਨਾ ਉਹਨੂੰ ਹੁਣ ਤੂੰ ਛੱਡ ਦੇ, ਇਹ ਗੱਲ ਬਣਨੀ ਨਹੀਂ ਤੇ ਤੇਰਾ ਮੈਂ ਦੂਜਾ ਵਿਆਹ ਕਰਦੀ ਆ ਤੇ ਘਰ ਵਸਾਈਏ ਆਪਣਾ।
ਕਿਹੜੀ? ਉਹ ਅੱਛਾ, ਆਈਓ ਗੱਲਾਂ ਕਹੀਆਂ ਹੋਣੀਆਂ ਉਹਨੂੰ ਫਿਰ, ਹੈ?
ਉਹਨੂੰ ਤਾਂ ਨਹੀਂ ਕਹੀਆਂ, ਤੈਨੂੰ ਕਹਿਣ ਡਈ ਆ।
ਐਵੇਂ ਨਹੀਂ ਰੋਂਦੀ ਉਹ।
ਉਹਦਾ ਤੇ ਕੰਮ ਹੀ ਆ ਰੋਣਾ, ਇੱਧਰ ਦੀ ਚੁਗਲੀ ਉਧਰ ਲਾਉਣੀ, ਉਧਰ ਦੀ ਉਧਰ ਲਾਉਣੀ, ਫਿਰ ਜਦੋਂ ਗੱਲਾਂ ਸੁਣਨ ਨੂੰ ਮਿਲਦੀਆਂ ਫਿਰ ਉਹ ਰੋਂਦੀ ਆ, ਸੱਚੀ ਹੁੰਦੀ ਆ।
ਮੰਮੀ, ਹਾਂ ਗੱਲਾਂ।
ਮੈਂ ਨਹੀਂ ਉਹਨੂੰ ਕੁਛ ਵੀ ਕਿਹਾ।
ਮੇਰੀ ਗੱਲ ਸੁਣ, ਆਹ ਜਿਹੜੀ ਗੱਲ ਤੁਸੀਂ ਕਹਿੰਦੇ ਮੈਂ ਦੁਬਾਰਾ ਕਿਉਂ? ਕਿਹੜੀ ਗੱਲ ਕਹਿੰਦੇ ਤੁਸੀਂ ਤੇ ਦੁਬਾਰਾ ਵਿਆਹ ਕਰਾ ਲਾ?
ਆਹੋ।
ਕੀ ਹੋਇਆ ਤੁਹਾਨੂੰ? ਮੱਤ ਤੇ ਪਰਦਾ ਪੈ ਗਿਆ ਵਾ?
ਨੇ ਘਰ ਘਰ ਵਸਾਉਣਾ ਕਿ ਨਹੀਂ ਵਸਾਉਣਾ?
ਤੇ ਘਰ ਵਸਾਇਆ ਆ ਕੀ ਆ?
ਆ ਘਰ ਵਸਾਇਆ ਵਾ, ਇਹਦੇ ਨਾਲ ਤੇਰਾ ਨਾਂ ਰੋਸ਼ਨ ਹੋ ਜਾਊਗਾ?
ਮੇਰੀ ਮੇਰੀ ਗੱਲ ਸੁਣੋ, ਹੋਰ ਕਿ ਥਾਂ ਸੁੱਟੋਗੇ ਮੈਨੂੰ, ਉੱਥੇ ਵੀ ਇਹੋ ਕੁਝ ਹੋਊਗਾ ਤੇ ਕੀ ਕਰੋਗੇ ਤੁਸੀਂ?
ਦੱਸ। ਤੈਨੂੰ ਪਹਿਲਾਂ ਪਤਾ, ਤੈਨੂੰ ਸਾਰੀਆਂ ਗੱਲਾਂ ਦਾ ਪਹਿਲਾਂ ਪਤਾ ਹੈ।
ਤੇ ਰੱਬ ਨਾ ਕਰੇ ਇਦਾਂ ਹੋ ਜਾਊਗਾ ਫੇਰ, ਜੇ ਕਿਸਮਤ ਮੇਰੀ ਮਾੜੀ ਹੈ ਨਾ ਤੇ ਅੱਗੇ- ਅੱਗੇ ਵੀ ਇਦਾਂ ਹੀ ਹੋ ਸਕਦਾ ਵਾ। ਉਹਨੂੰ ਵੀ ਘਰੋਂ ਕੱਢੋਗੇ?
ਤੇਰੀ ਨਹੀਂ ਮਾੜੀ, ਤੇਰੀ ਨਹੀਂ ਮਾੜੀ, ਮਾੜੀ ਉਹਦੀ ਆ।
ਤੁਹਾਨੂੰ ਬੜਾ ਪਤਾ ਨਾ।
ਦੱਸ, ਮੈਨੂੰ ਪਤਾ ਹੈ, ਮੈਨੂੰ ਤਾਂ ਸਭ ਕੁਝ ਪਤਾ ਹੈ, ਤਾਂ ਹੀ ਮੈਂ ਕਹਿਣ ਡਈ ਆ।
ਮੇਰੀ ਗੱਲ ਸੁਣੋ, ਨੌ ਇਸ ਇਸ ਲਈ ਲਿਆਈਦੀ ਆ ਕਿ ਹਾਂ ਉਹਦੇ ਜਵਾਕ ਹੋਊਗਾ ਤੇ ਫੇਰ ਹੀ ਘਰਾਂ ਰੱਖਾਂਗੇ ਉਹਨੂੰ।
ਤੇ ਫਿਰ ਹਰ ਇੱਕ ਚੀਜ਼ ਚਾਹੀਦੀ ਹੈ ਨਾ।
ਇਹ ਆਪਣੇ ਵੱਸ ਨਹੀਂ ਆ, ਤੇਰੇ ਮੇਰੇ ਵੱਸ ਨਹੀਂ ਆ, ਇਹ ਉਹਦੇ ਵੱਸ ਆ।
ਅਸੀਂ ਵੀ ਤਾਂ ਵੱਸ ਕਰਕੇ ਵੇਖ ਹੀ ਲਿਆ ਵਾ, ਸਾਰਾ ਕੁਝ ਕਰਕੇ ਵੇਖ ਹੀ ਲਿਆ ਮੈਂ, ਮੇਰੇ ਵੱਸ ਵੀ ਤੇ ਨਹੀਂ ਰਿਹਾ ਉਹ।
ਤੇ ਕੀ ਕਰਾਂ, ਸੁੱਟਦਾ ਉਹਨੂੰ ਘਰੋਂ ਕੱਢਦਾ, ਅੱਗ ਲਾਦਾ ਉਹਨੂੰ, ਮਾਰਦਾ ਉਹਨੂੰ, ਮੈਂ ਕੀ ਕਰਾਂ ਹੁਣ ਮੈਂ?
ਛੱਡ ਛੱਡਿਆ ਪੇਕੇ ਉਹਨੂੰ।
ਮੈਂ ਨਹੀਂ ਛੱਡ ਸਕਦਾ ਤੇ ਨਾ ਹੀ ਮੈਂ ਇਦਾਂ ਦੀ ਕੁਝ ਕਰਨਾ ਵਾ। ਮੈਂ ਜਿਹਦੇ ਨਾਲ ਵਿਆਹ ਕਰਾਇਆ ਨਾ ਤੇ ਉਹਦੇ ਨਾਲ ਹੀ ਰਹੂੰਗਾ ਹੁਣ ਮੈਂ।
ਚੰਗਾ ਰਹੇਗਾ, ਵਿਆਹ ਕਰਾ ਲੈ ਚੁੱਪ ਕਰਕੇ।
ਮੈਂ ਚੰਗਾ ਰਹਾਂ ਨਾ ਰਵਾਂ, ਠੀਕ ਆ, ਇਹ ਮੇਰੀ ਕਿਸਮਤ ਆ, ਪਰ ਮੈਂ ਇਦਾਂ ਦਾ ਕੁਝ ਨਹੀਂ ਕਰ ਸਕਦਾ। ਜਿਹੜੀ ਪਹਿਲਾਂ ਉਹਦੇ ਮਾਪਿਆਂ ਦੀ ਮਾਰੀ ਹੈ ਨਾ, ਜੇ ਦੁੱਖ ਕੱਟੇ ਨੇ ਜਿਹਨੇ ਬਚਪਨ ਤੋਂ ਹੀ, ਹਨਾ, ਮੈਂ ਉਹਨੂੰ ਹੋਰ ਦੁਖੀ ਨਹੀਂ ਕਰ ਸਕਦਾ।
ਵੇ ਬਸ਼ਰਮਾ, ਮੈਂ ਤੇਰਾ ਹੀ ਸੋਚਣ ਡਈ ਆ, ਤੇਰਾ ਵੀ ਕੋਈ ਕੁਛ ਕਹਿਣ ਵਾਲਾ ਤੈਨੂੰ ਹੋ ਜਾਏ, ਤੇਰਾ ਵੀ ਕੋਈ ਅੱਗਾ ਪਿੱਛਾ ਸਵਾਰ ਲੈ, ਤੂੰ ਕਿਹਦੇ ਸਿਰ ਤੇ ਰਹਿਣਾ ਈ? ਤੂੰ ਉਹਦੇ ਮਗਰ ਅੰਨਾ ਹੋ ਗਿਆ ਹੈ, ਹੈਂ? ਤੈਨੂੰ ਕੁਛ ਦੀਦਾ ਹੀ ਨਹੀਂ ਵੀ ਮੇਰਾ ਅੱਗਾ ਮੇਰਾ ਪਿੱਛਾ ਕੁਛ ਰਹੂ। ਕੱਲ ਨੂੰ ਸਾਹਿਲ ਦੇ ਘਰ ਬੱਚਾ ਹੋ ਜੂ ਤੇ ਉਹ ਤੇ ਉਹਨਾਂ ਦਾ ਹੋਊ ਤੇ ਤੁਹਾਡਾ ਕੀ ਹੋਊ? ਤੁਹਾਨੂੰ ਕੌਣ ਪਿਓ ਆਖੂ? ਤਾਇਆ ਹੀ ਆਖੂ ਨਾ, ਪਿਓ ਤੇ ਸਾਹਿਲ ਨੂੰ ਆਖੂ ਨਾ। ਇਸੇ ਕਰਕੇ ਆਨੀ ਆ ਪੁੱਤ ਵਿਆਹ ਕਰਾ ਲਾ, ਧੀ ਹੋਵੇ ਚਾਹੇ ਪੁੱਤ ਹੋਵੇ, ਉਹ ਤੇਰੇ ਹੋਣਗੇ, ਤੈਨੂੰ ਪਿਓ ਤੇ ਆਖਣਗੇ, ਦੁਨੀਆ ਤੇ ਨਾਂ ਤੇ ਲੈਣਗੇ ਤੇਰਾ।
ਆ ਸ਼ਾਬਾਸ਼ ਮਾਂ ਮੇਰੀ, ਬੜੀ ਸੋਹਣੀ ਗੱਲ ਕਰਨ ਦੀ ਆ। ਤੈਨੂੰ ਕਿੱਦਾਂ ਪਤਾ ਜਿੱਦਾਂ ਦਾ ਤੇਰੇ ਪੁੱਤ ਆ ਨਾ ਤੇਰਾ ਖਿਆਲ ਰੱਖਣ ਵਾਲੇ, ਕੱਲ ਨੂੰ ਮੇਰਾ ਕੋਈ ਜਵਾਕ ਹੋਊਗਾ ਹੈ, ਕੀ ਪਤਾ ਉਹਨੇ ਵੱਡੇ ਹੋ ਕੇ ਮੈਨੂੰ ਸਾਂਭਣਾ ਕਿ ਨਹੀਂ ਸਾਂਭਣਾ, ਕੀ ਪਤਾ ਉਹਨੇ ਕਿੱਦਾਂ ਦਾ ਨਿਕਲਣਾ, ਕਿਹੋ ਜਿਹਾ ਮਾਹੌਲ ਚੱਲਣ ਦਾ ਹੈ ਨਾ, ਕੀ ਪਤਾ ਉਹਨੇ ਨਸ਼ੇੜੀ ਨਹੀਂ ਨਿਕਲਣਾ ਗਾੜੀ ਉਹਨੇ।
ਨਾ ਤੂੰ ਨਸ਼ੇੜੀ ਆ? ਜਿਸ ਤਰ੍ਹਾਂ ਦਾ ਪਿਓ ਹੁੰਦਾ ਨਾ, ਉਸ ਤਰ੍ਹਾਂ ਦਾ ਹੀ ਪੁੱਤ ਨਿਕਲਦਾ ਵਾ। ਜਿਸ ਤਰ੍ਹਾਂ ਦਾ ਤੂੰ ਕਰੇਂਗਾ ਨਾ, ਉਸ ਤਰ੍ਹਾਂ ਦਾ ਗਾਂਹ ਉਹਨੇ ਕਰਨਾ ਵਾ। ਤੈਨੂੰ ਪਹਿਲੋਂ ਪਤਾ ਨਸ਼ੇੜੀ ਨਿਕਲਣਾ ਵਾ।
ਜ਼ਰੂਰੀ ਨਹੀਂ ਆ।
ਵੇ ਚੁੱਪ ਕਰ, ਤੂੰ ਤੇ ਉਹਨੂੰ ਹੀ ਨਹੀਂ ਖਰੇ ਛੱਡਣਾ ਚਾਹੁੰਨਾ। ਉਹਨੂੰ ਛੱਡੇਗਾ ਤਾਂ ਕੋਈ ਕੰਮ ਹੋਣਾ ਹੀ। ਤੂੰ ਤੇ ਉਹਦੇ ਮਗਰ ਵੱਜ ਹੀ ਗਿਆ, ਉਹਦੇ ਮਗਰ ਹੀ ਲੱਗ ਗਿਆ ਤੂੰ ਤੇ।
ਮੇਰੀ ਗੱਲ ਸੁਣ, ਤੁਹਾਨੂੰ ਭਾਵੇਂ ਪੋਤਾ ਪੋਤੀ ਮਿਲੇ ਭਾਵੇਂ ਨਾ ਮਿਲੇ, ਮੇਰੀ ਗੱਲ ਸੁਣ, ਮੈਂ ਉਹਨੂੰ ਨਹੀਂ ਛੱਡ ਸਕਦਾ। ਤੇ ਬਹੁਤੀ ਗੱਲ ਨਾ ਤੇ ਮੈਂ ਘਰ ਛੱਡ ਕੇ ਨਿਕਲ ਜੂੰਗਾ, ਉਹਦੇ ਨਾਲ ਚੱਲ ਜੂੰਗਾ, ਪਰ ਉਹਨੂੰ ਨਹੀਂ ਛੱਡਣਾ ਮੈਂ।
ਤੇ ਫਿਰ ਕੀ ਹੋਊਗਾ? ਫਿਰ ਕੀ ਹੋਊਗਾ ਘਰ ਛੱਡ ਕੇ ਚੱਲ? ਫਿਰ ਤੇਰਾ ਨਾਂ ਹੋ ਜਾਊਗਾ, ਤੇਰੇ ਨਾਂ ਟਲ ਤੇ ਚੜ ਜੂ ਫਿਰ।
ਨਾ ਹੋ ਜੇ, ਪਰ ਮੈਂ ਕਿਸੇ ਨਾਲ ਮਾੜੀ ਨਹੀਂ ਕਰ ਸਕਦਾ। ਮੈਂ ਕਿਸੇ ਦੀਆਂ ਬਾਤਾਂ ਮਾੜੀਆਂ ਹੋਰ ਕੀ ਹੈ, ਬਦਦੁਆਵਾਂ ਨਹੀਂ ਲੈ ਸਕਦਾ ਮੈਂ ਕਿਸੇ ਦੀਆਂ।
ਇਹ ਕਾਹਦੀ ਮਾੜੀ ਆ? ਤੇ ਤੈਨੂੰ ਵਾਧੂ ਆ, ਸਾਰੀ ਦੁਨੀਆ ਦਿੰਦੀ ਰਵੇ ਭਾਵੇਂ।
ਤੇ ਇੱਕ ਜਵਾਕ ਲਈ ਮੈਂ ਉਹਦਾ ਜ਼ਿੰਦਗੀ ਬਰਬਾਦ ਕਰਦਾ, ਉਹ ਕਿੱਥੇ ਜਾਊਗੀ?
ਵੇ ਜਾ ਵੇ, ਤੂੰ ਨਹੀਂ ਸਮਝਣਾ, ਤੇਰੇ ਦਿਮਾਗ 'ਚ ਨਹੀਂ ਆਉਣਾ, ਤੇਰੇ ਦਿਮਾਗ 'ਚ ਕੱਲਾ ਉਹੋ ਹੀ ਭਰੀ ਆ।
ਮੰਮੀ ਤੂੰ ਕਿਹੋ ਜਿਹੀ ਗੱਲਾਂ ਕਰਦੀ ਹੈ? ਇੱਕ ਔਰਤ ਹੋ ਕੇ ਔਰਤ ਦਾ ਦੁੱਖ ਨਹੀਂ ਸਮਝ ਸਕਦੀ? ਕਿਹੋ ਜਿਹੀ ਗੱਲਾਂ ਕਰਦੀ ਤੂੰ?
ਇਹ ਕਾਹਦਾ ਦੁੱਖ ਆ ਦੱਸ? ਹੈ ਤੂੰ ਰੰਨ ਦਾ ਹੋਈ ਫਿਰਦਾ ਵਾ, ਮਾਂ ਦਾ ਹੋ ਕੇ ਵੇਖਿਆ ਹੀ? ਮਾਂ ਨੂੰ ਸਮਝਿਆ ਹੀ? ਮਾਂ ਨੂੰ ਤਾਂ ਤੂੰ ਅੱਧੇ ਸਾਲ ਸਮਝਿਆ ਨਹੀਂਗਾ ਵੀ ਹਾਂ ਮਾਂ ਸਾਡੀ ਸਾਡੇ ਬਾਰੇ ਸੋਚਦੀ ਪਈ ਆ।
ਤੇ ਮਾਂ ਕੀ ਕਰਨ ਦੀ ਆ? ਮਾਂ ਨੂੰ ਉਹਦੇ ਪੁੱਤ ਨਾਲ ਪਿਆਰ ਹੈ ਕਿ ਦੱਸ ਉਹਨੂੰ ਧੀ ਪੁੱਤ ਨਾਲ ਪਿਆਰ ਕਰੀ, ਪੋਤੇ ਨਾਲ ਪਿਆਰ ਕਰੀ? ਮੈਂ ਤੁਹਾਡੇ ਲਈ ਕੁਛ ਨਹੀਂ ਆ।
ਮਾਂ ਨੂੰ ਹਰ ਇੱਕ ਚੀਜ਼ ਚਾਹੀਦੀ ਆ
ਤੇ ਮੇਰੀ ਖੁਸ਼ੀ ਕਾਹਦੇ ਵਿੱਚ ਆ?
ਬੱਚਿਆਂ ਵਿੱਚ।
ਮੇਰੀ ਨਹੀਂ ਨਾ ਬੱਚਿਆਂ 'ਚ ਖੁਸ਼ੀ, ਮੈਂ ਜਿਹਨੂੰ ਵਿਆਹ ਕੇ ਲੈ ਕੇ ਆਇਆ ਉਹਦੇ 'ਚ ਖੁਸ਼ੀ ਮੇਰੀ।
ਕਿਉਂ? ਇਹੋ ਹੀ ਤਾਂ ਤੂੰ ਅੰਨਾ ਹੋਈ ਫਿਰਦਾ, ਇਹੋ ਹੀ ਤਾਂ ਤੈਨੂੰ ਦਿਖਦਾ ਨਹੀਂਗਾ। ਮਾਂ 'ਚ ਤੈਨੂੰ ਕੋਈ ਖੁਸ਼ੀ ਨਜ਼ਰ ਨਹੀਂ ਆਉਂਦੀ, ਉਹਦੇ 'ਚ ਹੀ ਤੈਨੂੰ ਸਾਰੀ ਖੁਸ਼ੀ ਨਜ਼ਰ ਆਉਂਦੀ ਆ।
ਮ-
ਬੱਚਿਆਂ 'ਚ ਤੈਨੂੰ ਕੋਈ ਲੋੜ ਨਹੀਂ ਹੈਗੀ, ਉਹਦੀ ਤੈਨੂੰ ਇਕੱਲੇ ਦੀ ਲੋੜ ਆ, ਹਨਾ?
ਮੇਰੀ ਗੱਲ ਸੁਣ ਮਾਤਾ, ਮੇਰਾ ਸੁਭਾਅ ਉਦਾਂ ਦਾ ਨਹੀਂ ਆ। ਜਿਹਦੇ ਨੂੰ ਜਿਹੜੀ ਪਹਿਲਾਂ ਰੱਬ ਦੀ ਮਾਰੀ ਨਾ, ਜਿਹਦਾ ਪਹਿਲਾਂ ਇਦਾਂ ਵਾ, ਮੈਂ ਉਹਦੇ ਨਾਲ ਹੋਰ ਮਾੜੀ ਨਹੀਂ ਕਰ ਸਕਦਾ।
ਆਹ ਕਾਹਦੀ ਮਾੜੀ ਹੋਈ?
ਐਡਾ ਵੱਡਾ ਦਿਲ ਨਹੀਂ ਮੇਰਾ ਹੈਗਾ ਕਿ ਮੈਂ ਹੋਰ ਵਿਆਹ ਕਰਾ ਲਾਂ।
ਚੱਲ ਮਾਂ ਨੂੰ ਗੱਲਾਂ ਕਰ ਲਾ, ਓਡਾ ਵੱਡਾ ਦਿਲ ਹੈਗਾ ਹੀ। ਮਾਂ ਨੂੰ ਚਾਰ ਕਰ ਲਾ, ਉਹਨੂੰ ਨਾ ਇੱਕ ਵੀ ਕਰੀ ਵੀ ਉਹਨੂੰ ਵੀ ਕੋਈ ਗੱਲਾਂ ਸੁਣਾਵਾਂ, ਉਹਨੂੰ ਪਤਾ ਲੱਗੇ ਵੀ ਹਾਂ ਮੈਂ ਖੁਦ ਕਵਾਂ।
ਤੂੰ ਜੋ ਮਰਜ਼ੀ ਸਮਝੀ ਜਾ, ਜੋ ਮਰਜ਼ੀ ਕਹੀ ਚੱਲ, ਪਰ ਇਦਾਂ ਨਹੀਂ ਹੋਣਾ।
ਜਾਵੇ ਭਰਾ,
ਮੁੱਕ ਦੀ ਗੱਲ ਮਾਤਾ, ਸਿੱਧੀ ਜਿਹੀ ਗੱਲ ਮੈਂ ਦੱਸਾਂ, ਜੇ ਤੂੰ ਨਾ ਸ਼ੰਮੀ ਨੂੰ ਤੰਗ ਕਰਨ ਨੂੰ ਨਾ ਨਾ ਹਟੀ ਤੇ ਤੂੰ ਨਾ ਮੇਰੇ ਤੋਂ ਕੁਝ ਨਾ ਕੁਝ ਕਰਵਾ ਪਏਂਗੀ, ਕੋਈ ਨਾ ਕੋਈ ਅਨਰਥ ਹੋ ਜਾਣੇ ਘਰ ਦੇ ਵਿੱਚ। ਤੂੰ ਸਮਝ ਜਾ ਮੇਰੀ ਗੱਲ, ਬਸ ਸੰਭਲ ਜਾ।
ਤੇਰਾ ਦਿਮਾਗ ਕੰਮ ਕਰਦਾ ਕਿ ਨਹੀਂ ਕਰਦਾ? ਮਾਂ ਨੂੰ ਬੋਲੀ ਜਾਣਾ, ਜਿਹਨੂੰ ਬੋਲਣਾ ਤੂੰ ਬੋਲ ਨਹੀਂ ਸਕਦਾ।
ਉਹਨੂੰ ਕੀ ਬੋਲਾਂ ਮੈਂ?
ਉਹਨੇ ਬੋਲਣਾ ਜਿਹਨੂੰ ਬੋਲਣਾ ਹੀ। ਮੂਰਖ ਜੇ ਨਾ ਹੋਵੇ ਤੇ ਪਾਗਲ, ਪਾਗਲ ਹੋ ਗਿਆ ਤੂੰ ਜਨਾਨੀ ਦੇ ਮਗਰ, ਬੇਵਕੂਫ ਅੰਨਾ।
ਬਸ ਮੈਂ ਕਹਤਾ, ਸਮਝ ਜਾ।
ਇਹਨੂੰ ਮਾਂ ਨਹੀਂ ਦੀਦੀ, ਮਾਂ ਦਾ ਸੁੱਖ ਨਹੀਂ ਦੀਦਾ ਇਹਨੂੰ, ਮਾਂ ਦਾ ਪਿਆਰ ਨਹੀਂ ਦੀਦਾ ਇਹਨੂੰ, ਉਹਦਾ ਹੀ ਦੀਦਾ ਸਭ ਕੁਝ, ਜੋ ਕੁਛ ਹੈ ਉਹੋ ਹੀ ਆ। ਬਦਤਮੀਜ਼ ਨਾ ਹੋਵੇ ਤੇ ਗੱਲ ਕਰਨ ਦਾ ਨਹੀਂ ਪਤਾ ਕੀ ਕਹਿਣਾ ਕੀ ਨਹੀਂ ਕਹਿਣਾ, ਮੂਰਖ।
ਓ ਕਿੱਡੇ ਆਰਾਮ ਨਾਲ ਬੈਠੇ ਹੋ, ਜਾਣਾ ਨਹੀਂ ਆ?
ਯਾਰ ਮੇਰਾ ਨਹੀਂ ਦਿਲ ਕਰਨ ਦਿਆ ਜਾਣ ਨੂੰ।
ਪੱਗ ਨਹੀਂ ਬੰਨੀ, ਆਰਾਮ ਨਾਲ ਪਟਕਾ ਬੰਨ ਕੇ ਤੇ ਬੈਠੇ ਜੇ। ਮੇਰੀ ਸੁਣੋ ਗੱਲ, ਤੁਹਾਨੂੰ ਕੱਲ ਦਾ ਹੋ ਕੀ ਗਿਆ ਵਾ? ਗੁੰਗੇ ਵੱਟੇ ਬਣ ਕੇ ਬਹਿ ਗਏ ਜੇ।
ਮੈਨੂੰ ਪਤਾ ਕਿੰਨੀ ਟੈਨਸ਼ਨ ਲੱਗੀ ਗੱਲ ਦੀ, ਤੈਨੂੰ ਕੀ ਮੈਂ ਦੱਸਾਂ। ਜਿਹੜਾ ਨਵਾਂ ਕੰਮ ਤੁਸੀਂ ਛੋਇਆ ਵਾ ਤੂੰ ਉਹਦੇ ਚਾਚੀ ਨੇ।
ਕਾਹਦਾ ਹੀ ਹੋਇਆ ਵਾ? ਜੇ ਗੱਲ ਕਰ ਹੀ ਦਿੱਤੀ ਤੇ ਮਾੜੀ ਕਿਹੜੀ ਗੱਲ ਹੈ? ਨਾਲ ਹੀ ਤੁਸੀਂ ਉਹਦੇ ਨਾਲ ਰਲ ਗਏ ਜੇ ਸਿਮਰਤ ਦੇ। ਅਜੇ ਕੋਈ ਗੱਲ ਸੁਣੀ ਨਹੀਂ, ਕੀਤੀ ਨਹੀਂ।
ਮੈਂ ਤੇ ਇਹ ਸੋਚਣ ਡਿਆ ਸਿਮਰਤ ਕਿਤੇ ਆਪਣੀ ਸੱਸ ਨਾਲ ਨਾ ਗੱਲ ਕਰਦੇ, ਹੋਰ ਨਾ ਨਵਾਂ ਉਧਰ ਖਲਾਰਾ ਪੈ ਜੇ।
ਮੈਂ ਤੇ ਚਾਚੀ ਨੂੰ ਅੱਜ ਸਲਾਹ ਦੇਣੀ ਆ ਵੀ ਆਪਾਂ ਉਹਨਾਂ ਦੇ ਘਰ ਜਾਂਦੇ ਆ, ਆਪਾਂ ਗੱਲ ਕਰਕੇ ਆਉਂਦੇ। ਸਿਮਰਤ ਨੇ ਕਿਹੜੀ ਕਰਨੀ ਆ, ਮੈਂ ਕਰਕੇ ਆਉਂਦੀ ਸੱਸ ਉਹਦੀ ਨਾਲ ਗੱਲ।
ਇੱਥੇ ਬਹਿ, ਦੋ ਮਿੰਟ ਬਹਿ। ਕਾਹਦੀ ਸਲਾਹ ਕਰਨੀ ਤੂੰ?
ਵੈਸੇ ਜੋ ਮੈਂ ਸਲਾਹ ਦਿੱਤੀ ਨਾ,
ਹੈ ਜਿਹੜਾ ਮੈਂ ਤੈਨੂੰ ਕੱਲ ਸਮਝਾਇਆ, ਤੇਰੇ ਪੱਲੇ ਨਹੀਂ ਕੁਛ ਪਿਆ? ਹਜੇ ਤੇ ਮੈਂ ਚਾਚੀ ਨਾਲ ਵੀ ਗੱਲ ਕਰਨੀ ਆ। ਕੱਲ ਮੈਂ ਕਰਨ ਗਿਆ ਸੀ ਤੇ ਚਾਚੀ ਸੁੱਤੇ ਸੀ, ਤੇ ਮੈਂ ਕਿਹਾ ਚੱਲ ਹੁਣ ਕੀ ਠੋਣਾ, ਸਵੇਰੇ ਗੱਲ ਕਰੂੰਗਾ। ਮੈਂ ਤਾਂ ਕਰਕੇ ਦੁਕਾਨ ਤੇ ਨਹੀਂ ਗਿਆ ਅੱਜ।
ਗੱਲਾਂ ਗੁੱਲਾਂ ਛੱਡੋ, ਪੱਗ ਬੰਨੋ ਤੇ ਜਾ ਕੇ ਦੁਕਾਨ ਤੇ ਜਾਓ, ਕੰਮ ਕਾਰ ਕਰੋ, ਥੋੜਾ ਦਿਮਾਗ ਹੋਰ ਪਾਸੇ ਲੱਗੇ ਤੁਹਾਡਾ।
ਮੇਰੀ ਸੁਣ ਲੈ ਗੱਲ, ਮੇਰੀ ਸੁਣ ਗੱਲ। ਮੈਂ ਉਧਰ ਖਲਾਰਾ ਜਦੋਂ ਪੈ ਗਿਆ ਨਾ ਤੇ ਫਿਰ ਬੜਾ ਤਗੜਾ ਪੈਣਾ ਖਲਾਰਾ। ਜਿਹਨੇ ਆਪਣੀ ਸੱਸ ਨਾਲ ਗੱਲ ਕਰਤੀ, ਤੈਨੂੰ ਇਸ ਗ- ਦਿਮਾਗ 'ਚ ਪੈਣ ਨਹੀਂ ਦੇਈ ਗੱਲ ਤੇਰੇ।
ਮੇਰੇ ਦਿਮਾਗ 'ਚ ਪੈ ਚੁੱਕੀ ਆ। ਤੁਸੀਂ ਕੰਮ ਕਾਰ ਕਰਨਾ ਕਿ ਨਹੀਂ ਕਰਨਾ, ਪਹਿਲਾਂ ਮੈਨੂੰ ਇਹ ਗੱਲ ਦਾ ਜਵਾਬ ਦਿਓ।
ਨਹੀਂ, ਮੇਰਾ ਨਹੀਂ ਦਿਲ ਕਰਦਾ। ਚੱਲਿਆ ਮੈਂ ਚਾਚੀ ਨੂੰ ਬੁਲਾਉਣ।
ਚਾਚੀ ਨੂੰ ਬੁਲਾਉਣ ਕੀ ਚੱਲੇ ਹੋ? ਚਾਚੀ ਘਰ ਨਹੀਂ ਹੈਗੇ। ਚਾਚੀ ਨੂੰ ਤੁਸੀਂ ਕੀ ਕਹਿਣਾ ਵਾ?
ਚਾਚੀ ਨੂੰ ਕੀ ਕਹਿਣਾ ਵਾ? ਆ ਕੱਲ ਜਿਹੜੀ ਮੇਰੇ ਦਿਮਾਗ 'ਚ ਗੱਲ ਪਾਈ ਹੂੰ ਹੈ, ਤੂੰ ਤੇ ਗੱਲ ਐ ਕਰਨ ਦੀ ਜਿਵੇਂ ਉਹਦੇ ਪਤਾ ਨਹੀਂ ਦੋ ਤਿੰਨ ਨਿਆਣੇ ਆ ਤੇ ਇੱਕ ਉਹਨੂੰ ਦੇ ਦੇ ਜੰਮ ਕੇ। ਉਹ
ਉਹ ਮੇਰੀ ਸੁਣੋ ਗੱਲ, ਕੋਈ ਗਲਤ ਨਹੀਂ ਗੱਲ ਕੀਤੀ। ਗੱਲ ਫੇਰ ਤੁਸੀਂ ਆਪਣੀ ਭੈਣ ਵੱਲ ਦੀ ਕਰਨ ਦੇ ਜੇ, ਸਾਡੇ ਵੱਲ ਦੀ ਨਹੀਂ ਕਰਨ ਦੇ। ਆਪਾਂ ਦੋਨਾਂ ਦਾ ਸੋਚਣ ਦੇ ਆ। ਮੈਂ ਕੱਲੀ ਸਿਮਰਤ ਦਾ ਨਹੀਂ ਸੋਚਣ ਦੀ ਜਾਂ ਸ਼ੰਮੀ ਦਾ ਨਹੀਂ ਸੋਚਣ ਦੀ, ਮੈਂ ਦੋਨਾਂ ਦਾ ਸੋਚਣ ਦੀ ਆ।
ਨਹੀਂ, ਮੇਰੀ ਗੱਲ ਸੁਣ, ਪਹਿਲਾ ਬੱਚਾ ਹੋਣਾ, ਠੀਕ ਆ, ਉਹ ਉਹਦੀ ਝੋਲੀ 'ਚ ਪਾ ਦੇ।
ਦੋਵੇਂ ਖੁਸ਼ ਰਹਿਣਗੀਆਂ।
ਮੈਨੂੰ ਇਹ ਦੱਸ, ਤੂੰ ਇਹ ਕਹਿੰਦੀ ਨਾ ਵੀ ਮੈਨੂੰ ਦੁੱਖ ਨਹੀਂਗਾ, ਮੈਨੂੰ ਵੀ ਦੁੱਖ ਹੈਗਾ ਵਾ। ਮੈਂ ਅੱਜ ਚਾਚੀ ਨਾਲ ਗੱਲ ਕਰਨੀ ਆ ਤੇ ਮੈਂ ਸਿੱਧੀ ਗੱਲ ਕਵਾਂ।
ਹਾਂ, ਪਤਾ ਤੁਹਾਨੂੰ ਮੈਨੂੰ ਕਿੰਨਾ ਕੁ ਤੁਹਾਨੂੰ ਦੁੱਖ ਆ। ਉਹ ਤੁਹਾਡੀ ਭੈਣ ਪਤਾ ਕੀ ਕਹਿੰਦੀ ਆ? ਅੱਜ ਮੈਂ ਪੰਜ ਸਾਲ ਬੱਚਾ ਨਹੀਂ ਜੰਮਣਾ, ਤੇ ਜੇ ਨਹੀਂ ਜੰਮਣਾ, ਤੂੰ ਨਹੀਂ ਪਾਲਣਾ, ਤੇ ਤੂੰ ਆਪਣੀ ਭੈਣ ਨੂੰ ਦੇ ਕਿਸੇ ਦਾ ਤੇ ਸਵਾਰ, ਉਹ ਤੇ ਖੁਸ਼ ਹੋ ਜੇ, ਤੂੰ ਨਾ ਜੰਮ।
ਮੇਰੀ ਗੱਲ ਸੁਣ ਸੀਮਾ, ਇਹ ਫੈਸਲਾ ਉਹਨੇ ਲੈਣਾ ਵਾ, ਇਹ ਆਪਾਂ ਫੈਸਲਾ ਨਹੀਂ ਲੈ ਸਕਦੇ। ਦੇਣਾ ਨਾ ਦੇਣਾ ਉਹਦੀ ਮਰਜ਼ੀ। ਜੇ ਮੰਨ ਲਓ ਕਹਿੰਦੀ ਮੈਂ ਦੇ ਦਾਂਗੀ ਤੇ ਸਾਹਿਲ ਨਹੀਂ ਮੰਨੂਗਾ ਉੱਥੇ ਤੂੰ ਕੀ ਕਰ ਲੇਂਗੀ, ਮੈਂ ਕੀ ਕਰ ਲੂੰਗਾ ਉੱਥੇ?
ਚਲੋ ਇੱਕ ਵਾਰੀ ਕਹਿਣ ਦਾ ਤੇ ਫਰਜ਼ ਬਣਦਾ ਹੀ ਨਾ, ਆਪਾਂ ਕਵਾਂਗੇ।
ਉਹਨਾਂ ਨੇ ਕੁਝ ਸੋਚਿਆ ਹੀ ਹੋਊਗਾ ਤਾਂ ਹੀ ਕਹਿੰਦੇ ਆ ਵੀ ਨਹੀਂ ਹਜੇ ਨਹੀਂ ਕਰਨਾ। ਹੁਣ ਆਪਾਂ ਨੂੰ ਪੁੱਛਿਆ ਥੋੜਾ ਵਾ ਤੇ ਨਾ ਸਾਡਾ ਫਰਜ਼ ਬਣਦਾ ਪੁੱਛਣ ਦਾ।
ਸੀਮਾ,
ਉਹ ਆ ਗਏ ਚਾਚੀ ਜੀ, ਆ ਜਾਓ ਚਾਚੀ ਜੀ।
ਕੀ ਹੋਇਆ?
ਚਾਚੀ ਜੀ, ਆ ਕੱਲ ਤੁਸੀਂ ਚੰਗਾ ਕੰਮ ਫੜਿਆ ਤੁਸੀਂ।
ਕੰਮ ਫੜਿਆ? ਕਾਹਦਾ ਕੰਮ ਫੜਿਆ ਪੁੱਤ?
ਇਹਨੇ ਗੱਲ ਕੀਤੀ ਆ ਵੀ ਸਿਮਰਤ ਨਾਲ ਤੁਸੀਂ ਗੱਲ ਕੀਤੀ ਆ ਵੀ ਉਹਨੂੰ ਬੱਚਾ ਦੇ ਦੇ।
ਹਾਂ।
ਤੁਸੀਂ ਤੇ ਸਿਆਣੇ ਬੈਣੇ ਜੇ, ਤੁਹਾਨੂੰ ਸਮਝ ਨਹੀਂ ਹੈਗੀ ਵੀ ਇਹ ਗੱਲ ਇਹਦੇ ਨਾਲ ਕਰਨੀ ਸੀ। ਤੁਸੀਂ ਤੁਸੀਂ ਕਰਦੇ ਮੰਮੀ ਨਾਲ ਕਰ ਲੈਂਦੇ। ਤੁਸੀਂ ਕੀ ਮੇਰੇ ਭਾ ਦਾ ਪੰਗਾ ਪਾਤਾ ਵਾ? ਤੇ ਜੇ ਉਧਰ ਹੁਣ ਖਲਾਰਾ ਪੈ ਗਿਆ ਤੇ ਕੌਣ ਸਾਂਭੂਗਾ?
ਨਾ, ਕਾਹਦਾ ਕੀ ਖਲਾਰਾ ਪਏਗਾ?
ਜੇ ਸਿਮਰਤ ਆਪਣੀ ਸੱਸ ਨਾਲ ਗੱਲ ਕਰਦੇ ਫੇਰ?
ਤੇ ਫਿਰ ਕੀ ਗੱਲ ਕਰਦੇ ਤੇ ਸਗੋਂ ਵਧੀਆ ਗੱਲ ਆ, ਹੋਰ ਕੀ ਚਾਹੀਦਾ ਵਾ? ਗੱਲ ਕਰਦੇ ਕਿ ਸ਼ਾਇਦ ਉਹਦੇ ਦਿਮਾਗ 'ਚ ਥੋੜੀ ਜਿਹੀ ਪੈ ਜੇ ਵੀ ਸਹੀ ਕਹਿੰਦੇ ਆ।
ਤੇਰੇ ਦਿਮਾਗ 'ਚ ਕਿਉਂ ਨਹੀਂ ਗੱਲ ਪੈਂਦੀ? ਮੰਮੀ ਨੂੰ ਤਾਂ ਅਜੇ ਤੱਕ ਨਹੀਂ ਪਤਾ ਲੱਗਾ।
ਲੱਕੀ, ਲੱਕੀ, ਬਸ ਕਰ, ਬਸ ਕਰ ਜਾ, ਨਾ ਲੜੋ। ਤੂੰ ਵੀ ਨਾ ਲੜ, ਤੂੰ ਵੀ ਨਾ ਲੜ। ਜਿਹੜੀ ਤੂੰ ਗੱਲ ਕਹਿਣ ਡਿਆ ਨਾ, ਇਹ ਲੱਕੀ ਗੱਲ ਮੈਂ ਵੀ ਸੋਚੀ ਸੀ। ਜਾਂ ਤਾਂ ਅੱਗੇ ਉਹਦੇ ਦੋ ਤਿੰਨ ਬੱਚੇ ਹੁੰਦੇ, ਫੇਰ ਕਹਿ ਦਿੰਦੀ ਉਹ ਕਿ ਮੇਰੀ ਭੈਣ ਦੀ ਝੋਲੀ 'ਚ ਮੈਂ ਬੱਚਾ ਪਾ ਦੇਣੀ। ਜਦੋਂ ਅੱਗੇ ਨਹੀਂ ਉਹਦਾ ਬੱਚਾ, ਤੇ ਕਿਹੜੀ ਮਾਂ ਚਾਹੇਗੀ ਕਿ ਮੈਂ ਪਹਿਲਾ ਬੱਚਾ ਜਨਮ ਦੇ ਕੇ ਤੇ ਆਪਣੀ ਭੈਣ ਦੀ ਝੋਲੀ 'ਚ ਪਾ ਦਾਂ? ਇਹ ਬੜੇ ਵੱਡੇ ਦਿਲ ਦਾ ਕੰਮ ਆ। ਐਸ ਕਰਕੇ ਮੇਰੀ ਗੱਲ ਸੁਣ, ਆਹ ਵੇਖ, ਆਹ ਵੇਖ, ਇੱਧਰ ਵੇਖੋ, ਮੈਂ ਗੁਰਦੁਆਰਾ ਸਾਹਿਬ ਗਈ ਸੀ, ਉੱਥੇ ਨਾ ਬਾਹਰ ਬੱਚਿਆਂ ਦੀ ਫੋਟੋ, ਆਹ ਵੇਖੋ, ਮੈਂ ਲੈ ਕੇ ਆਈ, ਕਿੱਡੇ ਸੋਹਣੇ ਬੱਚੇ ਦੀ ਫੋਟੋ ਆ।
ਕਿੰਨਾ ਸੋਹਣਾ ਹੈ ਨਾ ਚਾਚੀ ਜੀ।
ਚਲੋ ਆਓ ਚਲੀਏ, ਆਪਾਂ ਸ਼ਮੀ ਨੂੰ ਦੇ ਕੇ ਆਈਏ।
ਚਾਚੀ ਜੀ,
ਪਤਾ ਉਹਦੇ ਬੈੱਡ ਦੇ ਸਾਹਮਣੇ ਲਾਵਾਂਗੇ। ਜਦੋਂ ਰੋਜ਼ ਬੱਚੇ ਦੀ ਫੋਟੋ ਵੇਖੋਗੀ ਨਾ, ਤੇ ਪਰਮਾਤਮਾ ਕੀ ਪਤਾ ਉਹਦੇ ਮਿਹਰ ਤੇ ਕਰ ਦੇ।
ਚਾਚੀ ਜੀ, ਮੇਰੀ ਗੱਲ ਸੁਣੋ, ਜੇ ਸਮਾਂ ਆਊਗਾ ਨਾ ਸਹੀ ਉਦੋਂ ਫੋਟੋ ਦੇ ਦਿਓ, ਨਾ ਫੋਟੋ ਦਵੋ। ਉਹਦੀ ਸੱਸ ਨੇ ਬੜੀਆਂ ਗੱਲਾਂ ਕਰਨੀਆਂ ਜੇ ਸ਼ੰਮੀ ਨੂੰ।
ਮੈਨੂੰ ਕੋਈ ਪਰਵਾਹ ਨਹੀਂ, ਉਹਦੀ ਸੱਸ ਗੱਲਾਂ ਕਰਦੀ ਕਰੀ ਜਾਵੇ। ਫਿਰ ਉਹਦੀ ਸੱਸ ਕਰਦੀ ਵੀ ਕੀ ਆ? ਇੱਕ ਵਾਰੀ ਵੀ ਉਹਨੇ ਚਾਹਿਆ ਕਿ ਮੈਂ ਆਪਣੀ ਧੀ ਨੂੰ ਕੋਈ ਫੋਟੋ ਲਿਆ ਦਾਂ, ਕੋਈ ਬਾਵਾ ਹੀ ਲਿਆ ਦੇਵਾਂ, ਉਹਦੇ ਬੈੱਡ ਤੇ ਹੀ ਲਾ ਦੇਵਾਂ? ਉਹ ਕੁਝ ਨਹੀਂ ਕਰਨ ਡਈ।
ਚਾਚੀ ਜੀ, ਮੇਰੀ ਗੱਲ ਸੁਣੋ, ਕਿਹੜੀਆਂ ਗੱਲਾਂ ਕਰੀ ਜਾਂਦੇ ਤੁਸੀਂ? ਤੁਹਾਨੂੰ ਪਤਾ ਨਾ ਡਾਕਟਰ ਨੇ ਜਵਾਬ ਦਿੱਤਾ, ਕਿਉਂ ਨਵੀਂ ਸੁੱਤੀ ਕਲਾ ਜਗਾਉਣ ਲੱਗੇ ਜੇ?
ਆਏ ਆਏ, ਨਹੀਂ ਕੋਈ ਗੱਲ ਨਹੀਂ, ਜੇ ਚਾਚੀ ਜੀ ਨੇ ਲਿਆਂਦੀ ਹੈ ਨਾ ਤੇ ਆਪਾਂ ਜਾਵਾਂਗੇ ਦੇਣ ਚਾਚੀ ਜੀ।
ਨਹੀਂ ਨਹੀਂ, ਦੇਣ ਜਾਵਾਂਗੇ।
ਹਾਂ।
ਉਹ ਪਤਾ ਕੀ ਆ, ਫੋਟੋ ਵੇਖ ਵੇਖ ਕੇ ਖੁਸ਼ ਹੋਏਗੀ। ਜਦੋਂ ਇਹਦਾ ਮੁਸਕਰਾਉਂਦਾ ਹੋਇਆ ਚਿਹਰਾ ਵੇਖੇਗੀ ਨਾ, ਉਹ ਮੇਰੀ ਧੀ ਚੁੱਪ ਕਰ ਜਾਏਗੀ,
ਚਾਚੀ ਜੀ,
ਚੁੱਪ ਕਰ ਜਾਏਗੀ। ਮਾਲਕ ਕਿਤੇ ਉਹਦੀ
ਚਾਚੀ ਜੀ,
ਚਾਚੀ ਜੀ ਚੁੱਪ ਕਰੋ।
ਵਿਚੋਲੀ ਕਰੇ।
ਮੇਰੀ ਗੱਲ ਸੁਣੋ ਚਾਚੀ ਜੀ, ਕਿਉਂ ਇੰਨਾ ਕਰਨ ਦੇ ਜੇ ਦੱਸੋ? ਸਮਾਂ
ਤੁਸੀਂ ਚੁੱਪ ਕਰੋ ਚਾਚੀ ਜੀ, ਕੋਈ ਨਹੀਂ ਆਪਾਂ ਜਾਵਾਂਗੇ ਦੇਣ।
ਸੀਮਾ, ਤੂੰ ਕੀ ਗੱਲਾਂ ਕਰੀ ਜਾਂਦੀ ਆ?
ਕੀ?
ਮੈਂ ਸਮਝਾਉਣਾ ਚਾਚੀ ਨੂੰ, ਤੂੰ ਅੱਗੋਂ ਕਹੀ ਜਾਂਦੀ ਦੇ ਆਉਂਦੇ ਆ।
ਲੱਕੀ, ਤੂੰ ਜੀ
ਚਾਚੀ ਜੀ, ਮੈਨੂੰ ਪਤਾ ਵਾ ਤੁਸੀਂ ਬੜਾ ਚਾਹੁੰਦੇ ਜੇ ਵੀ ਉਹਦੇ ਘਰ ਵੀ ਬੇਬੀ ਹੋਵੇ, ਮੈਨੂੰ ਪਤਾ ਵਾ, ਪਰ ਇਹ ਤੇ ਰੱਬ ਦੀ ਕਰਨੀ ਆ ਨਾ। ਸਮਝਿਆ ਕਰੋ ਗੱਲ ਨੂੰ, ਸਮਾਂ ਆਉਣ ਤੇ ਆਪਾਂ ਦੇ ਦਾਂਗੇ, ਕੋਈ ਨਹੀਂ। ਸੀਮਾ ਨੂੰ ਦਿਓ, ਸਾਂਭ ਕੇ ਰੱਖ ਲੈਂਦੀ ਜੇ।
ਮੇਰੀ ਸੀਮਾ, ਕੀ ਪਤਾ ਇਹ ਵੀ ਰੱਬ ਦੀ ਕਰਨੀ ਹੋਵੇ।
ਨਹੀਂ ਨਹੀਂ, ਦੇ ਕੇ ਆਵਾਂਗੇ ਚਾਚੀ ਜੀ।
ਮੈਂ ਤਾਂ ਸਵੇਰੇ ਉੱਠੀ ਸੀ, ਮੇਰੇ ਦਿਮਾਗ 'ਚ ਕੋਈ ਖਿਆਲ ਵੀ ਨਹੀਂ, ਤੇ ਕੀ ਪਤਾ ਪਰਮਾਤਮਾ ਨੇ ਮੇਰੇ ਦਿਲ 'ਚ ਗੱਲ ਲਿਆਂਦੀ ਹੋਵੇ ਤੇ ਮੈਂ ਜਾ ਕੇ ਲਈ।
ਆ ਉਹ ਗੁਰੂ ਘਰ ਗਏ ਤਾਂ ਉਹਨਾਂ ਨੂੰ ਨਜ਼ਰ ਆਇਆ ਤੇ ਕੀ ਪਤਾ ਮਿਹਰ ਹੋ ਜੇ। ਤੁਸੀਂ ਸਮਝੋ ਨਾ ਗੱਲ ਨੂੰ।
ਸੀਮਾ, ਜਲਦੀ ਨਾਲ ਕੰਮ ਮੁਕਾਣਾ ਮੁਕਾ ਲਾ, ਨਹੀਂ ਕਰਨਾ ਤੇ ਪਿਆ ਰਹਿੰਦੇ ਕੰਮ। ਚੱਲ ਆਪਾਂ ਚੱਲੀਏ। ਆ ਫੜ, ਵਿਹਲਾ ਨਾ ਬਹਿ, ਇਹਨੂੰ ਅਖਬਾਰ 'ਚ ਵਲੇਟ
ਲਿਆ ਮੈਂ ਪੈਕ ਕਰਾਂ।
ਕੋਈ ਨਹੀਂ ਚਾਚੀ।
ਵਲੇਟ, ਜਲਦੀ ਕਰ।
ਕਰੋ ਪੈਕ।
ਮੇ- ਮੇਰੀ ਗੱਲ ਸੁਣ, ਆ ਚਾਚੀ ਜੀ ਕੀ ਕਰਨ ਦੇ ਆ ਯਾਰ, ਦੱਸ। ਤੂੰ ਤੇ ਸਮਝਣ ਦੀ ਕੋਸ਼ਿਸ਼ ਕਰ, ਤੂੰ ਤੇ ਸਮਝਣ ਦੀ ਕੋਸ਼ਿਸ਼ ਕਰ।
ਉਹ ਤੁਸੀਂ ਆਪ ਫੜੋ ਤੇ ਇਹਨੂੰ ਪੈਕ ਕਰੋ ਤੇ ਚੱਲੋ। ਮੈਂ ਸਮਝੀ ਆ।
ਚਾਚੀ ਨੂੰ ਹੋਰ ਕੁਛ ਨਹੀਂ ਨਜ਼ਰ ਆਉਂਦਿਆ, ਵੇਖਿਆ ਨਹੀਂ ਚਾਚੀ ਕਿਸ ਤਰ੍ਹਾਂ ਦੀਆਂ ਗੱਲਾਂ ਕਰਨ ਦੇ ਆ।
ਤੁਸੀਂ ਚਾਚੀ ਦੀ ਤੇ ਵੇਖੋ ਹਾਲਤ ਤੇ ਵੇਖੋ।
ਚਾਚੀ ਤੈਨੂੰ ਪਤਾ ਨਾ ਹੋਸ਼ ਨਹੀਂ ਹੈਗੇ।
ਜੇ ਚਾਚੀ ਨਹੀਂ ਹੋਸ਼ 'ਚ ਤੇ ਤੁਸੀਂ ਹੋਸ਼ 'ਚ ਆ ਜਾਓ।
ਸੀਮਾ, ਮੈਂ ਹੋਸ਼ 'ਚ ਹੀ ਆ, ਤੈਨੂੰ ਪਤਾ ਨਾ ਉਹਦੀ ਸੱਸ ਫੋਟੋ ਵੇਖ ਕੇ ਕਿੰਨੀਆਂ ਸ਼ੰਮੀ ਨੂੰ ਗੱਲਾਂ ਕਰਨਗੇ, ਉਹ ਕੀ ਕਹਿਣਗੇ, ਸੁੱਤੀ ਕਲਾ ਫੇਰ ਜਗਾਤੀ ਆ।
ਚੁੱਪ ਕਰੋ, ਚੁੱਪ ਕਰੋ ਬਸ ਇੱਥੇ। ਕੋਈ ਸੁੱਤੀ ਕਲਾ ਨਹੀਂ ਜਗਾਈ ਹੈਗੀ ਮੇਰੇ।
ਉਹਨਾਂ ਨੇ, ਮੇਰੀ ਗੱਲ ਸੁਣ, ਉਹਨਾਂ ਨੇ ਇਹੋ ਹੀ ਕਹਿਣਾ ਨਾ ਵੀ ਉਹਦੇ ਪਤਾ ਵਾ ਸ਼ੰਮੀ ਦੇ ਬੱਚਾ ਨਹੀਂ ਵੀ ਹੋਣਾ, ਪਤਾ ਵੇ ਬਾਵਜੂਦ ਵੀ ਇਹ ਫੋਟੋ ਦੇ ਗਏ ਆ। ਤੂੰ ਗੱਲ ਕਿਉਂ ਨਹੀਂ ਸਮਝਦੀ ਯਾਰ?
ਚੱਲ ਜੇ ਚਾਚੀ ਦੇ ਮਨ 'ਚ ਆਇਆ ਵਾ ਵੀ ਮੈਂ ਫੋਟੋ ਦੇਣੀ ਆ, ਉਹਨਾਂ ਨੇ ਆਪਣੀ ਧੀ ਬਣਾਇਆ ਵਾ ਸ਼ੰਮੀ ਨੂੰ, ਤੇ ਜੇ ਉਹਨਾਂ ਦੇ ਮਨ 'ਚ ਆਇਆ ਵਾ ਇਹ ਗੱਲ ਵੀ ਮੈਂ ਫੋਟੋ ਦੇਣੀ ਆ, ਤੇ ਜੇ ਉਹਨਾਂ ਨੂੰ ਖੁਸ਼ੀ ਇਹ 'ਚ ਮਿਲਦੀ ਤੇ ਬਸ ਦੇ ਆਉਣ ਦੋ। ਤੁਸੀਂ ਕਿਉਂ ਨਹੀਂ ਸੋਚਦੇ? ਉਹ ਵੀ ਮਾਂ ਵਾ, ਮਾਂ ਵਾ ਉਹ ਵੀ ਸ਼ੰਮੀ ਦੀ, ਕੋਈ ਬਗਾਨੇ ਨਹੀਂ ਆ।
ਸੀਮਾ, ਤੈਨੂੰ ਕੀ ਲੱਗਦਾ ਮੈਂ ਨਹੀਂ ਸੋਚਦਾ?
ਇਹਨੂੰ ਪੈਕ ਕਰੋ ਤੇ ਆ ਜਾਓ ਉਧਰ।
ਇਹ ਫਿਰ ਤੁਹਾਡੀ ਜਿੱਦ ਆ ਨਾ ਫਿਰ।
ਜਿੱਦ ਹੀ ਸਮਝੋ।
ਹਾਏ ਓ ਰੱਬਾ, ਕੀ ਕਰਾਂ, ਕੀ ਹੋ ਗਿਆ ਚਾਚੀ ਨੂੰ? ਚਾਚੀ ਦੇ ਬਸ ਮਨ ਚ ਇੱਕੋ ਹੀ ਆ ਵੀ ਸ਼ੰਮੀ ਦੇ ਘਰ ਬੱਚਾ ਜੇ ਬਸ। ਪਤਾ ਨਹੀਂ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਆ। ਮੈਂ ਤੇ ਚਾਚੀ ਨਾਲ ਗੱਲ ਕਰਨੀ ਸੀ ਤੇ ਚਾਚੀ ਦੇ ਪਤਾ ਨਹੀਂ, ਹਾਏ ਰੱਬਾ।
ਮੰਮੀ ਜੀ, ਤੁਸੀਂ ਟੈਨਸ਼ਨ ਨਾ ਲਓ ਵੀ, ਸਭ ਕੁਝ ਸਹੀ ਹੋ ਜਾਊਗਾ। ਅਰੇ ਰਾਤੀ ਤੁਹਾਨੂੰ ਮੈਂ ਸਮਝਾਇਆ ਵਾ ਨਾ, ਇਹਨਾਂ ਨਾ ਸੋਚਿਆ ਕਰੋ ਵੀ, ਤੁਹਾਡੀ ਤਬੀਅਤ ਖਰਾਬ ਹੋਊਗੀ। ਮੈਨੂੰ ਪਤਾ ਮੰਮੀ ਜੀ, ਤੁਹਾਨੂੰ ਚਾਅ ਆਉਂਦਾ ਵਾ ਬੱਚੇ ਦਾ, ਪਰ ਹੁਣ ਕੀ ਕਰ ਸਕਦੇ ਆ, ਸਾਹਿਲ ਅਜੇ ਇਸ ਚੀਜ਼ ਲਈ ਨਹੀਂ ਮੰਨਦੇ, ਨਹੀਂ ਤੇ ਆਉਂਦੇ ਸਾਲ ਤੱਕ ਤੇ ਬੱਚਾ ਤੁਹਾਡੀ ਝੋਲੀ 'ਚ ਹੋਣਾ ਸੀ। ਤੁਹਾਨੂੰ ਨਾਲੇ ਪਤਾ ਤੇ ਆ ਕਿ ਜੀਜੂ ਦਾ ਵੀ ਅਜੇ ਬਿਜ਼ਨਸ ਸੈੱਟ ਨਹੀਂ ਹੈਗਾ, ਤਾਂ ਸਾਹਿਲ ਦੀ ਸੋਚ ਜਿਹੜੀ ਨਾ ਬਹੁਤ ਉੱਚੀ ਆ। ਇਸੇ ਸਿਲਸਿਲੇ 'ਚ ਤਾਂ ਉਹ ਬਾਹਰ ਗਏ ਆ, ਨੇਪਾਲ ਗਏ ਬਿਜ਼ਨਸ ਦੇ ਸਿਲਸਿਲੇ 'ਚ, ਕਿ ਉਹਨਾਂ ਦੀ ਸੋਚ ਬਹੁਤ ਉੱਚੀ ਆ, ਉਹ ਬੁਲੰਦੀਆਂ ਹਾਸਲ ਕਰਨਾ ਚਾਹੁੰਦੇ ਆ।
ਪੁੱਤ, ਤੁਸੀਂ ਤੇ ਅਜੇ ਬੱਚੇ, ਤੁਹਾਡਾ ਤੇ ਖੇਡਣ ਮੱਲਣ ਦਾ ਟਾਈਮ ਹੈ। ਮੈਂ ਤੁਹਾਨੂੰ ਕੀ ਕਹਿ ਸਕਦੀ ਹਾਂ, ਜੋ ਤੁਹਾਡੀ ਮਰਜ਼ੀ ਹੈ ਉਹ ਤੋਂ ਕਰੋ।
ਪਰ ਮੈਨੂੰ ਪਤਾ ਮੰਮੀ ਜੀ, ਤੁਹਾਨੂੰ ਵੀ ਚਾਅ ਆਉਂਦਾ ਵਾ ਕਿ ਸਾਡੇ ਘਰੇ ਬੱਚੇ ਖੇਡਦੇ ਹੋਣ, ਤੁਸੀਂ ਵੀ ਉਹਨਾਂ ਨੂੰ ਚੁੱਕੋ, ਹੋਰ ਕਈ ਲਾਡ ਕਰਨੇ ਆ, ਮੈਨੂੰ ਪਤਾ ਪਰ।
ਪੁੱਤ, ਮੈਨੂੰ ਤੇ ਬਹੁਤ ਜ਼ਿਆਦਾ ਚਾਅ ਹੈ, ਮੈਨੂੰ ਇੰਨਾ ਚਾਅ ਆ ਕਿ ਮੈਂ ਤੈਨੂੰ ਕੀ ਦੱਸਾਂ।
ਹਾਂਜੀ ਮੰਮੀ ਜੀ।
ਪੁੱਤ, ਮੈਨੂੰ ਸਭ ਕੁਝ ਪਤਾ ਹੈ, ਜੋ ਤੂੰ ਆਨੀ ਨਾ ਬਿਲਕੁਲ ਸਹੀ ਆਨੀ ਆ। ਜੋ ਸਾਹਿਲ ਸੋਚਦਾ ਪਿਆ ਨਾ, ਉਹ ਸਭ ਤੋਂ ਵਧੀਆ ਸੋਚਦਾ ਪਿਆ ਵਾ, ਠੀਕ ਹੈ ਨਾ?
ਹਾਂਜੀ ਮੰਮੀ।
ਮਗਰ ਜਿਨ੍ਹਾਂ ਨੂੰ ਸੋਚਣਾ ਚਾਹੀਦਾ ਹੈ ਨਾ, ਉਹਨਾਂ ਨੂੰ ਸੋਚਣਾ ਚਾਹੀਦਾ। ਤੂੰ ਕੀ ਸੋਚਣ ਡਈ ਹੈ? ਉਹ ਸੋਚਣ, ਉਹਨਾਂ ਦਾ ਹੱਕ ਹੈ ਸੋਚਣ ਦਾ, ਜੋ ਕਰਨਾ ਉਹਨਾਂ ਨੂੰ ਕਰਨਾ ਚਾਹੀਦਾ ਹੈ।
ਹਾਂਜੀ ਮੰਮੀ।
ਮਗਰ ਉਹਨਾਂ ਨੂੰ ਤਾਂ ਕੋਈ ਧਿਆਨ ਹੀ ਨਹੀਂ ਹੈਗਾ, ਉਹਨਾਂ ਨੂੰ ਕੋਈ ਸ਼ਰਮ ਹੀ ਨਹੀਂ ਹੈਗੀ ਵੀ ਅਸੀਂ ਕੁਛ ਕਰ ਲਈਏ।
ਮੰਮੀ ਫੋਨ ਆਉਂਦੇ ਆ।
ਹੈਲੋ।
ਹੈਲੋ, ਹਾਂ ਭੈਣੇ, ਕੀ ਹਾਲ ਈ?
ਠੀਕ ਹੈ ਭੈਣ ਜੀ, ਤੁਸੀਂ ਸੁਣਾਓ ਆਪਣਾ।
ਬਸ ਮੇਰਾ ਤੇ ਠੀਕ ਆ, ਤੂੰ ਆਪਣਾ ਸੁਣਾ।
ਮੈਂ ਵੀ ਠੀਕ ਆ।
ਨਾ ਭੈਣੇ, ਕਦੀ ਫੋਨ ਹੀ ਕਰ ਲਿਆ ਕਰ।
ਬਸ ਇਸ ਤਰ੍ਹਾਂ ਹੀ ਆ, ਤੈਨੂੰ ਪਤਾ ਤਾਂ ਹੈਗਾ।
ਉਹ ਤਾਂ ਮੈਨੂੰ ਪਤਾ ਹੀ ਆ, ਤੂੰ ਭਾਵੇਂ ਮੈਨੂੰ ਕੁਝ ਦੱਸ ਤੇ ਭਾਵੇਂ ਨਾ ਦੱਸ।
ਨਹੀਂ, ਕੀ ਪਤਾ ਤੈਨੂੰ? ਹੈਂ?
ਵੇਖ ਲਾ, ਤੂੰ ਪੁੱਤ ਦੇ ਵਿਆਹ ਵਿਆਹ 'ਚ ਨੀ ਨਾ ਮੈਨੂੰ ਸੱਦਿਆ, ਆ ਉੜਦੀ ਉੜਦੀ ਖਬਰ ਮਿਲੀ ਆ ਕਿ ਤੇਰੀ ਵਹੁਟੀ ਮਾਂ ਨਹੀਂ ਬਣ ਸਕਦੀ।
ਕੀ ਦੱਸਾਂ ਭੈਣ, ਡਾਕਟਰ ਨੇ ਕਿਹਾ ਹੀ ਤੇ ਫਿਰ ਮੰਨਣਾ ਹੀ ਪਊਗਾ ਨਾ ਸਾਨੂੰ।
ਮੰਨਣਾ ਪਊਗਾ। ਉਹ ਜਦੋਂ ਤੈਨੂੰ ਮੈਂ ਰਿਸ਼ਤਾ ਕਰਵਾਉਣ ਡਈ ਸੀ ਆਪਣੀ ਭਤੀਜੀ ਦਾ, ਉਹ ਤਾਂ ਤੂੰ ਮੰਨੀ ਨਹੀਂ। ਆ ਵੇਖ ਲਾ, ਆ ਜੋੜਾ ਬੱਚੀ ਹੋਈ ਉਹਦੇ ਘਰੇ।
ਕਿਸਮਤ ਦੀਆਂ ਗੱਲਾਂ ਨਾ, ਜੇ ਕਿਸਮਤ ਚੰਗੀ ਹੁੰਦੀ ਤੇ ਫਿਰ ਉੱਥੇ ਹੋ ਜਾਂਦਾ, ਨਹੀਂ ਸੀ ਚੰਗੀ ਤਾਂ ਹੀ ਇਸ ਤਰ੍ਹਾਂ ਹੋਇਆ।
ਨੀ ਨਹੀਂ ਭੈਣੇ, ਗੱਲ ਕਿਸਮਤ ਦੀ ਨਹੀਂ, ਗੱਲ ਤੇਰੇ ਪੁੱਤ ਦੀ ਜਿੱਦ ਦੀ ਸੀ। ਆ ਤੇਰਾ ਮੁੰਡਾ ਤੇ ਪਤਾ ਨਹੀਂ ਕਿਹੜੀ ਕੁੜੀ ਮਗਰ ਹੀ ਪੈ ਗਿਆ। ਤੈਨੂੰ ਯਾਦ ਆ ਉਹਨੇ ਮੇਰੀ ਕਿੰਨੀ ਬੇਇੱਜ਼ਤੀ ਕਰਕੇ ਘਰੋਂ ਕੱਢਿਆ ਸੀ? ਤੂੰ ਭਾਵੇਂ ਡੱਬੀ 'ਚ ਗੱਲ ਜਿੰਨੀ ਮਰਜ਼ੀ ਲਗਾ ਲਾ, ਆ ਸਾਰੀ ਦੁਨੀਆ 'ਚ ਗੱਲ ਧੁੰਮ ਗਈ ਆ ਕਿ ਤੇਰੀ ਨੂੰਹ ਦੇ ਘਰੇ ਬੱਚਾ ਨਹੀਂ ਹੋ ਸਕਦਾ।
ਇਹ ਤਾਂ ਗੱਲ ਹੈਗੀ ਹੈ ਭੈਣ ਜੀ।
ਕਿਉਂ, ਕੀ ਹੋਇਆ? ਹੁਣ ਤੇਰੇ ਸੰਗੇ 'ਚੋਂ ਆਵਾਜ਼ ਨਹੀਂ ਨਿਕਲਣ ਡਈ? ਔਰ ਤੋਂ ਬੜੀਆਂ ਬੜਕਾਂ ਮਾਰਦੀ ਸੀ ਹੈ, ਜਿੱਥੇ ਮੇਰਾ ਪੁੱਤ ਕਹੂਗਾ ਮੈਂ ਉੱਥੇ ਵਿਆਹ ਕਰੂੰਗੀ। ਤੇ ਨਾਲੇ ਵੇਖ ਲਾ, ਉਹਨਾਂ ਨੇ ਜੋੜਾ ਬੱਚਿਆ ਹੋਣ ਦੀ ਖੁਸ਼ੀ 'ਚ ਫਿਰ ਟਰੱਕ ਭਰ ਕੇ ਸਮਾਨ ਦਾ ਦਿੱਤਾ ਈ। ਚੱਲ ਠੀਕ ਆ, ਸਤਿ ਸ੍ਰੀ ਅਕਾਲ। ਅੱਛਾ ਮੇਰੀ ਗੱਲ ਸੁਣ, ਆ ਫੋਨ ਨਾ ਬੰਦ ਕਰੀ। ਆ ਇੱਕ ਹੋਰ ਕੁੜੀ ਹੈਗੀ ਆ, ਆ ਦੋ ਕੁ ਮਹੀਨੇ ਰਹੀ ਆ, ਉਹਦਾ ਘਰ ਵਾਲਾ ਸ਼ਰਾਬੀ ਸੀ, ਨਸ਼ੇ ਕਰਦਾ ਸੀ, ਆ ਕੁੱਟਮਾਰ ਕਰਦਾ ਸੀ। ਨੀ ਕੁੜੀ ਬੜੀ ਸੋਹਣੀ ਆ, ਜੇ ਤੂੰ ਕੰਨੀ ਆ ਤੇ ਮੈਂ ਉਧਰ ਗੱਲ ਚਲਾਵਾਂ।
ਹਾਂਜੀ ਮੰਮੀ ਜੀ, ਕਰੋ ਤੁਸੀਂ ਗੱਲ।
ਆ ਕੌਣ ਲਾਗੇ ਬੋਲਣ ਡਿਆ ਤੇਰੇ?
ਮੇਰੀ ਛੋਟੀ ਨੂੰਹ ਬੈਠੀ ਮੇਰੇ।
ਨੀ ਮੇਰੀ ਗੱਲ ਸੁਣ, ਉਹ ਜਿਹੜੀ ਜਨਾਨੀ ਮਾਂ ਹੀ ਨਹੀਂ ਬਣ ਸਕਦੀ ਉਹਦਾ ਕੀ ਫਾਇਦਾ? ਤੈਨੂੰ ਪਤਾ ਆ ਵਿਹੜੇ 'ਚ ਦਰਖਤ ਖੋਖਲਾ ਪਏ ਨਾ ਤੇ ਕੱਟ ਕੇ ਉਹ ਮਾਰ ਦੇ, ਨੀ ਚੰਗੀ ਰਹੇਂਗੀ। ਇਹਨੂੰ ਘਰੋਂ ਕੱਢ ਦੇ। ਨੀ ਤੇਰੇ ਪੁੱਤ ਦਾ ਨਾਂ ਲੈਣ ਵਾਲਾ ਕੌਣ ਹੋਊਗਾ? ਤੇਰੀ ਪੁੱਤ ਦੀ ਪੀੜ੍ਹੀ ਕਿੱਥੇ ਚੱਲੂਗੀ? ਆ ਕੱਢ ਦੇ ਬਾਹਰ ਨੂੰ। ਚੱਲ ਠੀਕ ਆ, ਜੇ ਮੇਰੀ ਤੈਨੂੰ ਗੱਲ ਚੰਗੀ ਲੱਗੇ ਨਾ, ਆ ਸੋਚੀ ਤੇ ਵਿਚਾਰੀ। ਵੇਖ ਲਾ, ਆਣੇ ਪੋਤਰੇ ਪੋਤਰੀਆਂ ਹੁੰਦੇ ਨਾ, ਬੁਢਾਪੇ ਵਿੱਚ ਲਾਠੀ ਦਾ ਕੰਮ ਕਰਦੇ, ਕਿਤੇ ਇਹ ਨਾ ਹੋਵੇ ਬੂਹੇ ਬੂਹੇ ਤੂੰ ਡਿੱਗਦੀ ਫਿਰੇ। ਚੱਲ ਸਤਿ ਸ੍ਰੀ ਅਕਾਲ ਭੈਣ।
ਫੋਨ ਕੱਟਿਆ ਗਿਆ ਵਾ, ਰੱਖ ਦੋ ਹੁਣ। ਲਕਾ ਲਓ ਜਿੰਨਾ ਲਕਾਉਣਾ ਹੀ, ਗੱਲ ਹੁਣ ਫੈਲ ਗਈ ਆ। ਸੋਚਣ ਕੀ ਦੇ ਜੇ ਜੀਜੂ ਤੇ ਜਦੋਂ ਦੇ ਦੀਦੀ ਦੇ ਬਾਰੇ ਪਤਾ ਲੱਗਾ, ਉਹਨੂੰ ਚਿੰਬੜ ਕੇ ਬੈਠੇ ਨੂੰ ਠਾਓ ਜਾ ਕੇ ਉਥੋਂ ਤੇ ਕੋਈ ਸੋਚੋ ਉਹਦਾ ਜਾ ਕੇ।
ਮੈਂ ਕਿੰਨਾ ਮੈਂ ਬੋਲਦੀ ਆ, ਮੇਰੀ ਉਹ ਕੁਛ ਸੁਣਦਾ ਇੱਕ ਵੀ? ਕਿੰਨੀ ਮੈਂ ਬੇਇੱਜ਼ਤੀ ਕਰਦੀ ਉਹਦੀ ਵੀ ਤੂੰ ਨਾ ਬੋਲ ਮੈਨੂੰ, ਫਿਰ ਵੀ ਉਹ ਮੇਰੇ ਅੱਗੇ ਆ ਕੇ ਬੋਲਦਾ, ਸਮਝਦਾ ਹੀ ਨਹੀਂ। ਮੈਂ ਇਸ ਤਰ੍ਹਾਂ ਕਰ, ਨਹੀਂ ਮੰਮੀ ਮੈਂ ਨਹੀਂ ਉਹਨੂੰ ਛੱਡਣਾ, ਮੈਂ ਨਹੀਂ ਉਹਨੂੰ ਛੱਡ ਘੱਲਣਾ। ਦੱਸ ਮੈਂ ਹੁਣ ਕੀ ਕਰਾਂ
ਤੁਹਾਨੂੰ ਤੇ ਕਿਹਾ ਵਾ, ਉਹਨੇ ਉਹਨੂੰ ਮਗਰ ਲਾਇਆ ਵਾ। ਇਹ ਤੁਹਾਡਾ ਫਰਜ਼ ਬਣਦਾ ਉਹਨੂੰ ਪਿੱਛਿਓਂ ਲਾਉਣ ਦਾ। ਜੇ ਪਿੱਛੇ ਪਾਓਗੇ ਤੇ ਫੇਰ ਹੀ ਲੱਥੂਗੀ, ਨਹੀਂ ਤੇ ਇਦਾਂ ਨਹੀਂ ਇਹਨੇ ਜਾਣਾ।
ਫਿਰ? ਆਂਟੀ ਤੇਰੀ ਨੇ ਸਹੀ ਕਿਹਾ, ਫਿਰ ਫਿਰ ਉਹ ਕੰਮ ਕਰਦੇ ਆਪਾਂ।
ਮੈਂ ਤੇ ਤੁਹਾਨੂੰ ਕਿਹਾ ਵਾ ਮੰਮੀ ਸੋਚੋ, ਜੇ ਉਹਨਾਂ ਨੇ ਕਿਹਾ ਨਾ ਇਹਦੇ ਬਾਰੇ ਵਿਚਾਰ ਕਰੋ ਤੇ ਇਹਨੂੰ ਖਹਿੜਾ ਇਹਦਾ ਛਡਾਓ ਪਿੱਛੋਂ, ਫੇਰ ਹੀ ਅੱਗੇ ਕੁਛ ਚੱਲੂਗਾ, ਨਹੀਂ ਤੇ ਇਹ ਗੱਲਾਂ ਨਾਲ ਨਹੀਂ ਕੁਛ ਹੋਣਾ।
ਪਰਾਂ ਹੋ ਫਿਰ, ਸੋਚਣਾ ਹੀ ਪੈਣਾ, ਕੁਛ ਨਾ ਕੁਛ ਸੋਚਣਾ ਹੀ ਪੈਣਾ ਹੁਣ।
ਸੋਚੋ ਮੰਮੀ, ਅਜੇ ਵੀ ਕੁਛ ਸੋਚਣਾ ਜੇ? ਸੋਚਣ ਦਾ ਨਹੀਂ ਟਾਈਮ, ਹੁਣ ਕਰਨ ਦਾ ਟਾਈਮ ਆ। ਉੱਠੋ ਤੇ ਜਾ ਕੇ ਤੇ ਕੱਢੋ ਉਹਨੂੰ ਘਰੋਂ ਬਾਹਰ।
ਆ ਲੈ ਫਿਰ ਆ ਗਈ ਓ ਮੈਂ ਹੁਣ।
ਹੁਣ ਬਣੀ ਗੱਲ, ਹੁਣ ਇਹਨੂੰ ਪਤਾ ਲੱਗੂ ਕਿ ਸਿਮਰਤ ਨਾਲ ਕਿੱਦਾਂ ਪੰਗੇ ਲਏ ਜਾਂਦੇ। ਮੈਂ ਤੇ ਕਹਿੰਨੀ ਆ ਪਤਾ ਨਹੀਂ ਕਿਹੜੀ ਕਰਮਾਂ ਵਾਲੀ ਆ ਜਿੰਨੇ ਮੇਰੇ ਸਾਰੇ ਮੂੰਹ ਦੀਆਂ ਗੱਲਾਂ ਲੈ ਲਈਆਂ। ਹੁਣ ਪਤਾ ਲੱਗੂ ਸ਼ੰਮੀ ਤੈਨੂੰ, ਅੱਜ ਆਊ ਤੇਰੇ ਸਾਰੀ ਗੱਲ ਤੇਰੀ ਸਾਰੀ ਬਾਹਰ। ਵੇਖੀ ਤੈਨੂੰ ਘਰੋਂ ਬਾਹਰ ਕਿੱਦਾਂ ਕੱਢਦੀ ਏ।
ਮੇਰੀ ਗੱਲ ਸੁਣੋ, ਤੁਸੀਂ ਅੱਜ ਵੀ ਨਹੀਂ ਕੰਮ ਤੇ ਗਏ? ਕੀ ਕਰਨ ਡਏ ਹੋ?
ਉਹ ਯਾਰ ਫੋਨ ਤੇ ਸਾਂਭਣ ਦਿਆ ਕੰਮ ਜਿੰਨਾ ਕੁ ਸਾਂਭਿਆ ਜਾਂਦਾ ਵਾ, ਗੱਲ ਕਰਦੇ ਆ ਜਿੰਨਾ ਕੁ ਸਰਕਲ ਚੱਲਣ ਦਿਆ ਚਲਾਉਣ ਦਿਆ ਉਦਾਂ।
ਲਓ ਦੱਸੋ, ਫੋਨ ਤੇ ਵੀ ਭਲਾ ਕੰਮ ਕੀਤੇ ਜਾਂਦੇ ਆ? ਜਾਓ ਕੰਮ ਤੇ, ਇੰਨੇ ਦਿਨ ਹੋ ਗਏ ਤੁਸੀਂ ਘਰ ਹੀ ਬੈਠੇ ਹੋ। ਸਮਝਦੇ ਕਿਉਂ ਨਹੀਂ ਜੇ? ਸਾਰਾ ਕੰਮ ਖਰਾਬ ਹੋ ਜਾਣਾ ਆਪਣਾ।
ਯਾਰ ਤੂੰ ਨਹੀਂ ਸਮਝਦੀ, ਤੈਨੂੰ ਰੋਂਦੀ ਨੂੰ ਵੇਖ ਕੇ ਕਿੱਦਾਂ ਛੱਡ ਕੇ ਜਾਵਾਂ ਤੇ ਦੱਸ ਕੰਮ ਤੇ, ਉੱਥੇ ਮੇਰਾ ਕਿਤੇ ਧਿਆਨ ਹੋ ਜਾਊਗਾ ਕੰਮ ਤੇ? ਦੱਸ ਕਿਹੋ ਜਿਹੀ ਗੱਲਾਂ ਕਰਦੀ ਤੂੰ? ਨਾਲੇ ਮੇਰੀ ਗੱਲ ਸੁਣ, ਮੈਂ ਚੱਲ ਗਿਆ ਨਾ, ਤੈਨੂੰ ਮੰਮੀ ਨੇ ਪਤਾ ਨਹੀਂ ਫੇਰ ਪਿੱਛੋਂ ਤਾਨੇ ਮਿਹਣੇ ਦੇਣ ਲੱਗ ਜਾਣਾ।
ਨਹੀਂ
ਮੇਰਾ ਉਹ ਧਿਆਨ ਰਹਿਣਾ ਸਾਰੇ ਪਿੱਛੇ ਕਿ ਤੈਨੂੰ ਮੰਮੀ ਕੁਝ ਕਵੇ ਨਾ ਤੇ ਤੂੰ ਰੋਂਦੀ ਰਹਿਣਾ, ਮੈਨੂੰ ਪਤਾ ਨਾ ਤੇਰਾ।
ਨਹੀਂ ਰੋਂਦੀ ਰਣਜੀਤ, ਮੇਰੀ ਗੱਲ ਸੁਣੋ, ਮੈਨੂੰ ਤੇ ਹੌਸਲਾ ਕਰਕੇ ਬਹਿਣਾ ਹੀ ਪੈਣਾ ਵਾ। ਕਿੰਨਾ ਚਿਰ ਰੋਂਦੀ ਰਹੂੰਗੀ ਮੈਂ? ਮੈਂ ਠੀਕ ਹੈਗੀ ਆ, ਤੁਸੀਂ ਮੇਰੀ ਫਿਕਰ ਨਾ ਕਰੋ। ਜਾਓ ਆਪਣੇ ਕੰਮ ਤੇ, ਨਾ ਛੁੱਟੀਆਂ ਕਰੀ ਜਾਓ। ਸਮਝਦੇ ਪਏ ਹੋ?
ਮੈਨੂੰ ਤਾਂ ਯਾਰ ਸਮਝ ਹੀ ਨਹੀਂ ਆਉਂਦੀ ਕੀ ਕਰਾਂ।
ਹੁਣ ਮੰਮੀ ਜੀ ਦੀ ਕਿਹੜੀ ਗੱਲ ਆ, ਉਹ ਤੇ ਸੁਣਾ ਸੁਣਾਈ ਜਾਂਦੇ ਆ ਜੋ ਸੁਣਾਉਣਾ ਉਹਨਾਂ ਨੇ। ਉਹਦਾ ਮਤਲਬ ਇਹ ਥੋੜੀ ਆ ਕਿ ਤੁਸੀਂ ਕੰਮ ਛੱਡ ਕੇ ਤੇ ਘਰ ਬਹਿ ਜਾਓਗੇ।
ਪਤਾ ਕਿੰਨਾ ਫਰਕ ਪੈ ਗਿਆ ਮੇਰੇ ਕੰਮ 'ਚ, ਕਿੰਨਾ ਕੰਮ ਡਾਊਨ ਹੋ ਗਿਆ ਮੇਰਾ।
ਤੇ ਤਾਂ ਹੀ ਤੇ ਤੁਹਾਨੂੰ ਕਹਿੰਦੀ ਆ ਨਾ, ਤੁਸੀਂ ਜਾਓ ਹੁਣ।
ਪਰ ਮੈਂ ਕੰਮ ਵੇਖਾਂ ਕਿ ਤੇਰੇ ਵੱਲ ਵੇਖਾਂ ਦੱਸ? ਮੈਂ ਤਾਂ ਦੋਵੇਂ ਬੰਨੇ ਮਰਨ ਦਿਆਂ ਵਾਂ।
ਮੈਂ
ਇਹ ਗੱਲ ਮੰਮੀ ਨੂੰ ਨਹੀਂ ਸਮਝ ਆਉਂਦੀ।
ਕੋਈ ਨਹੀਂ ਰਣਜੀਤ, ਮੈਂ ਠੀਕ ਹੈਗੀ ਆ।
ਮੰਮੀ ਨੂੰ ਤਾਂ ਬਸ ਮੈਂ ਹੀ ਮਾੜਾ ਦਿਖੀ ਨਾ, ਤੇ ਮੇਰੇ ਤੋਂ ਵੱਧ ਤੂੰ ਮਾੜੀ ਦਿਖੀ ਜਾਂਦੀ ਆ।
ਨਹੀਂ, ਮੰਮੀ ਸਭ ਤੋਂ ਮਾੜੀ ਆ, ਤੁਸੀਂ ਦੋਵੇਂ ਜਣੇ ਨਹੀਂ ਜੇ ਮਾੜੇ, ਮੰਮੀ ਮਾੜੀ ਆ।